ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵਹਿੜ ਸੂਈ, ਇੱਕ ਤਾਜੀ ਝੋਟੀ ਤੇ ਇੱਕ ਤੋਕੜ ਗੱਬਣ ਮੈਂ ਦਿਖਾਉਣੀ ਆ ਚੰਗੇ ਦੁੱਧ ਵਾਲੀ, ਤਿੰਨ ਨਗ ਵੀਰ ਦੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸ਼੍ਰੀ ਅਕਾਲ ਜੀ। ਨਾਮ ਆਪਣਾ ਜਗਦੀਪ ਸਿੰਘ ਆ, ਪਿੰਡ ਆਂਟਲੂਆ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਠੀਕ ਹੈ, ਰਾਏਕੋਟ ਤੋਂ ਪੈ ਗਿਆ ਪੰਦਰਾਂ ਸੋਲਾਂ ਕਿਲੋਮੀਟਰ।
ਨਾ ਨੌ ਦਸ ਕਿਲੋਮੀਟਰ ਜੀ ਆਪਣਾ ਪੂਰਾ।
ਠੀਕ ਹੈ, ਪਿੰਡ ਆਂਟਲੂ ਹਨਾ।
ਹਾਂਜੀ।
ਮੋਬਾਈਲ ਨੰਬਰ ਜੀ ਆਪਣਾ
ਇਕਿਆਸੀ ਨੌ ਸੌ ਅਠਵੰਜਾ ਤਿਰਾਸੀ ਚਾਰ ਤਰਵੰਜਾ।
ਇਕਿਆਸੀ ਨੌ ਸੌ ਅਠਵੰਜਾ ਤਿਰਾਸੀ ਚਾਰ ਤਰਵੰਜਾ।
ਤਿਰਾਸੀ ਚਾਰ ਤਰਵੰਜਾ। ਹਾਂਜੀ।
ਤੇ ਜਿਹੜੇ ਆਪਾਂ ਪਹਿਲਾ ਨੰਬਰ ਤੇ ਬੈਠ ਦੇਖੀਏ ਨਾ, ਬੱਚੀ ਸੂਈ ਵੀ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਜੀ ਪੰਦਰਾਂ ਸੋਲਾਂ ਦਿਨ।
ਬੱਚਾ ਕੀ ਹੈ ਮਗਰ?
ਬੱਚਾ ਜੀ।
ਠੀਕ ਆ, ਬੱਚਾ ਉਹ ਬੈਠਾ ਨਾ।
ਉਹ ਬੈਠੇ ਜੀ।
ਠੀਕ ਆ, ਬੱਚੇ ਇਕੱਠੇ ਦਿਖਾ ਦੇ ਨਾਲ ਝੋਟੀ ਦਾ।
ਹਾਂਜੀ।
ਤੇ ਦੁੱਧ ਨੈਟ ਕਿੰਨਾ ਚੋਣ ਵਾਲਾ ਹੁਣ?
ਇਸ ਵੇਲੇ ਖੁੱਲਾ ਅਠਾਰਾਂ ਕਿਲੋ ਆ ਜੀ, ਨਿੱਤ ਵੱਧਦੀ ਆ।
ਦੋ ਟਾਈਮ ਸੌਦਾ ਕਰਦਾ ਚਵਾ ਕੇ ਦੇਵਾਂਗੇ।
ਹਾਂ, ਜਦੋਂ ਚਾਰ ਵਾਰ ਚੋਈ ਜਾਣਾ, ਆਪਾਂ ਨੂੰ ਕੋਈ ਚੱਕਰ ਨਹੀਂ। ਕੋਈ ਥਾਣੇ ਦੇ ਵਿੱਚ ਕੋਈ ਚੱਕਰ ਨਹੀਂ, ਕਾਲਾ ਥਾਣਾ ਪੂਰਾ, ਮੋਟੀ ਧਾਰ ਆ।
ਠੀਕ ਹੈ, ਠੀਕ ਆ। ਮਸ਼ੀਨੀ ਚਵਾਈ ਕਰਦੇ ਆ ਹੱਥੀਂ ਆਪਾਂ?
ਨਹੀਂ, ਹੱਥੀਂ ਕਰਦੇ।
ਠੀਕ ਹੈ, ਦੋਨੇ ਪਾਸੇ ਬਹਿ ਕੇ ਜੇ ਮਰਜ਼ੀ ਚੋਈ ਚੱਲੋ।
ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ, ਚਬਾਈ ਦਾ ਨਹੀਂ, ਮੈਂਟੋ ਮੈਂਟੀ ਬਾਲਟੀ ਆਉਂਦੀ ਦਾ।
ਰੇਟ ਇਹਦਾ ਕੀ ਰੱਖਿਆ ਵੇਚਣ ਜਿਹੜਾ?
ਇਹਦਾ ਜੀ ਅਠਾਸੀ ਹਜ਼ਾਰ ਰੁਪਈਆ।
ਮਾਨਤਾਨ ਹੋ ਜਾਊਗਾ,
ਮਾੜਾ ਮੋੜਾ ਖਿੱਚ ਕੇ ਕਰੇ ਜੀ ਮੈਂ ਪਹਿਲੇ ਅਠਾਸੀ।
ਤੋਰ ਦੀ ਬਾਹਰ ਨੂੰ।
ਹਾਂਜੀ।
ਸੋ ਵੀਰੋ ਅਠਾਸੀ ਹਜ਼ਾਰ ਦੇ ਵਿੱਚੋਂ ਘਰ ਆਇਆ ਦਾ ਤੁਹਾਡਾ ਮਾਨਤਾਨ ਹੋ ਜਾਊਗਾ। ਸੂਆ ਸੂਈ ਵੇ ਵੀਰ ਦੂਜਾ ਇਹ?
ਨਹੀਂ, ਪਹਿਲਾ ਜੀ।
ਦੰਦੋਂ ਕਿਵੇਂ ਆ?
ਦੰਦੋਂ ਮੇਰੇ ਨਾਲ ਚਾਰ ਹੋ ਜਾਂ ਦੁੱਗੇ ਭਾਈ, ਚਾਰ ਹੀ ਦੰਦ ਹੋਊਗੀ। ਹਾਂਜੀ, ਦੇਖਿਆ ਤਾਂ ਮੈਂ ਵੀ ਨਹੀਂ।
ਠੀਕ ਆ, ਪਲੂਣ ਪਹਿਲਾ ਸੂਆ, ਅਠਾਰਾਂ ਲੀਟਰ ਦੁੱਧ ਨੈਟ ਚੋਣ ਵਾਲਾ ਹਾਜ਼ਰ ਆ।
ਹਾਂਜੀ।
ਵੀਡੀਓ ਕਵਰ ਕਰਨ ਦਾ ਟਾਈਮ ਇਸ ਵਕਤ ਸਹੀ ਸਵਾ ਬਾਰਾਂ, ਸਵਾ ਬਾਰਾਂ ਇੱਥੇ ਕਿਤੇ ਟਾਈਮ ਆ, ਉਸ ਹਿਸਾਬ ਨਾਲ ਗੈਸ ਕਰ ਲਿਓ। ਬਸ ਠੀਕ ਆ, ਮੋੜ ਲੈ ਵੀਰੇ। ਸੋ ਚਮਕ ਧਮਕ ਦੇਖੋ ਬੈੜ ਦੀ ਬਹੁਤ ਚੰਗੀ, ਸੁਨੱਖਾ ਬਣ ਬੈੜ ਦੇ ਉੱਪਰ ਬਹੁਤ ਜ਼ਿਆਦਾ ਆ। ਪਹਿਲਾ ਸੂਆ ਪਲੂਣ ਸੂਈ ਆ, ਰਾਜੀ ਸਮੀ ਬੜੀ ਵੀ। ਸੋ ਥਣ ਦੇਖੋ, ਹਾਥੀ ਚਵਾਈ ਵਾਲਾ ਥਣ ਆ। ਅਠਾਸੀ ਹਜ਼ਾਰ ਦੇ ਵਿੱਚੋਂ ਤੁਹਾਡਾ ਘਰ ਆਇਆਂ ਦਾ ਮਾਣ ਤਾਣ ਹੋ ਜੂ। ਬੱਚਾ ਇਹਦੇ ਪਿੱਛੇ ਮੇਲ ਕਾਫ ਆ। ਇਹ ਆਪਣੇ ਘਰੇ ਸੂਈ ਆ ਜੀ?
ਨਹੀਂ ਜੀ, ਸੂਈ ਹੋਈ ਲੈ ਕੇ ਆਂਦੀ ਹੈ ਜੀ।
ਠੀਕ ਹੈ,
ਕਾਲਾ ਥਾਣਾ ਜੀ, ਪਹਿਲੀ ਵਾਲਾ ਕਾਲਾ ਥਾਣਾ ਕੋਈ ਨਹੀਂ ਖਰਾਬ ਹੁੰਦਾ ਵਾ, ਜਿਵੇਂ ਮਰਜ਼ੀ ਚੋਈ ਚੱਲੋ ਜੀ, ਕੋਈ ਚੱਕਰ ਨਹੀਂ।
ਠੀਕ ਹੈ। ਥਣ ਦੇਖੋ ਚਾਰੇ ਨਿਖੜਵੇਂ ਜਮਾ ਹਨਾ, ਤੇ ਧਾਰਾਂ ਧੂਰਾ ਜਮਾ ਮੈਂ ਨਾ ਜਦੋਂ ਮਰਜ਼ੀ ਬਹਿ ਜਾਓ, ਕੋਈ ਦਿੱਕਤ ਨਹੀਂ ਹਨਾ।
ਲਓ ਜੀ, ਮੈਂ ਕਹਿੰਦਾ ਜੀ ਲਓ ਜੀ,
ਉਹ ਦੇਖੋ ਜਮਾ ਚਵਾਈ ਦੇ ਇੱਕ ਨੰਬਰ ਆ ਜਮਾ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਲਓ ਜੀ।
ਬਸ ਠੀਕ ਆ ਵੀਰੇ, ਓਕੇ ਜਮਾ। ਤੇ ਅੱਗੇ ਆਪਾਂ ਝੋਟੀ ਦੇਖੇ ਨੇ ਪਲੂਣ ਸੂਈ ਵੀ ਹਨਾ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਜੀ ਡੇਢ ਕੁ ਮਹੀਨਾ ਜੀ।
ਬੱਚਾ ਕੀ ਹੈ ਮਗਰ?
ਕੱਟੀ ਆ ਜੀ ਮਗਰ, ਆ ਬੈਠੀ ਆ ਧੁੱਪੇ।
ਤੇ ਮਗਰ ਆ ਗਈ ਇਹਦੇ ਕੱਟੀ। ਕੋਈ ਨਾ ਬੱਚਾ ਇਧਰੋਂ ਕੇ ਦੋਨੇ ਇਕੱਠੇ ਦਿਖਾ ਦਾਂਗੇ। ਤੇ ਦੁੱਧ ਨੈਟ ਕਿੰਨਾ?
ਪੂਰਾ ਮਿਣਮਾ ਅੱਠ ਕਿਲੋ ਆ ਜੀ, ਚਾਹੇ ਵਾਲਾ ਕੰਡਾ ਵੀ ਘਰੋਂ ਲਿਆਵੇ।
ਨੋ। ਠੀਕ ਹੈ, ਰੇਟ ਇਹਦਾ?
ਰੇਟ ਇਹਦਾ ਜੀ ਇੱਕੋ ਹੀ ਗੱਲ ਆਖਣੀ ਹੈ, ਪਚਾਸੀ ਹਜ਼ਾਰ ਰੁਪਈਆ।
ਠੀਕ ਹੈ। ਇੱਕ ਮੂਹਰਲੇ ਕਵੈਂਜ ਵਾਲੇ ਥਣ ਤੇ ਮਾੜੀ ਜੀ ਨਾਲ ਸਾਂਖ ਜਿਹੀ ਲੱਗਦੀ ਹੈ ਹਨਾ,
ਹਾਂਜੀ, ਉਹ ਕੋਈ ਦੁੱਧ ਨਹੀਂ ਆਉਂਦਾ, ਕੋਈ ਦੁੱਖ ਨਹੀਂ ਮੰਨਦੀ, ਤੇ ਮਰਜ਼ੀ ਚੋਈ ਜਾਣ।
ਮਾਮੂਲੀ ਦੇਖਣ ਨੂੰ ਦਿਖਾਈ ਦਿੰਦੀ ਆ।
ਹਾਂ ਹਾਂ, ਹਵਾ ਸਮਾਨ ਜਾਂ ਨੌ ਮੂੰਗੀ ਜੀ, ਜਿਵੇਂ ਆਪਣਾ ਕਹਿ ਦਈਏ।
ਠੀਕ ਹੈ, ਚਲ ਆਪਣਾ ਦੱਸਣਾ ਫਰਜ਼ ਬਣਦਾ।
ਹਾਂਜੀ ਹਾਂਜੀ। ਕੋਈ
ਅਠਾਸੀ ਚ ਮਾੜਾ ਮੋਟਾ ਛੋੜ ਛੱਪਾ
ਇਹ ਪਚਾਸੀ ਹਜ਼ਾਰ ਆ ਜੀ।
ਬਸ ਦੇਣੀ ਹੈ ਬਸ ਐਵੇਂ।
ਮਾੜਾ ਮੋਟਾ ਮਾ ਸੋਲ ਸੱਪਾ ਹੀ ਕਰਾਂਗੇ ਜੀ।
ਠੀਕ ਹੈ, ਤੋਰ ਦੀ ਬਾਹਰ ਨੂੰ।
ਹਾਂਜੀ,
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਪਲੂਣ ਝੋਟੀ, ਡੇਢ ਮਹੀਨਾ ਹੋ ਗਿਆ ਸੂਈ ਨੂੰ, ਦੁੱਧ ਅੱਠ ਕਿਲੋ ਨੈਟ ਜਮਾ ਚੋਣ ਵਾਲਾ ਹਾਜ਼ਰਾ। ਪਿੱਠ ਪੁੜੇ ਦੀ ਬਣਤਰ ਚੰਗੀ ਆ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਆ, ਲਿੱਸੀ ਨਾ ਵੀ ਕਿਸੇ ਪਾਸੇ ਨੂੰ ਨੈਟ। ਹਾਂ ਨਾ ਵੀਰ ਕਹਿੰਦਾ ਪਚਾਸੀ ਹਜ਼ਾਰ ਦੀ ਝੋਟੀ ਦੇਣੀ ਹੈਗੀ।
ਪੂਰਾ ਸਿੰਘ ਦੇ ਲਓ ਜੀ, ਜਮਾ ਹੀ ਨਾਲ ਹੀ ਆ।
ਤੇ ਗੱਭਣ ਤਾਂ ਨਹੀਂ ਹੋਈ ਅਜੇ?
ਨਹੀਂ ਜੀ, ਉਹ ਤਾਰਾਂ ਹੁੰਦੀ ਸੀ ਕੱਲ।
ਠੀਕ ਹੈ, ਸੀਮਨ ਭਰਾਇਆ ਨਹੀਂ ਆਪਾਂ।
ਨਹੀਂ ਜੀ ਭਰਾ ਨਹੀਂ, ਮੈਂ ਕਿਹਾ ਵੀ ਗਾਂ ਵਾਲੀ ਵਾਰੀ ਭਰਾਵਾਂਗੇ ਜੇ।
ਠੀਕ ਹੈ। ਸੋ ਫਿਰ ਉਹ ਬੈਠੇ ਦੋਨੇ ਇਕੱਠੇ ਬੱਚੇ, ਕੱਟੀ ਤੇ ਨਾਲ ਬੱਚਾ। ਤੇ ਜਿਹੜੀ ਆਪਾਂ ਇਹ ਤੋਕੜ ਗੱਭਣ ਝੋਟੀ ਦੇਖੀ ਹੈ, ਨਹੀਂ ਕਿਹੜਾ ਸੂਆ ਸੂਈ ਹੋਈ ਹੈ?
ਇਹ ਦੂਜਾ ਸੂਆ ਸੂਈ ਹੋਈ ਜੀ, ਤੀਜੇ ਲਈ ਗੱਭਣਾ।
ਕੈ ਮਹੀਨੇ ਦੀ ਗੱਭਣ?
ਇਹ ਛੇ ਮਹੀਨਿਆਂ ਦੀ ਗੱਭਣਾ।
ਛੇ ਮਹੀਨੇ ਤੋਂ ਉੱਪਰ ਚੱਲਦੀ ਪਈ ਹੈ।
ਇਹਦਾ ਮਿਲਿਆ ਤਰੀਕ ਲਿਖੀ ਹੋਈ ਹੈ ਘਰੇ, ਆਪਾਂ ਦੱਸ ਦਾਂਗੇ ਕਲੀਅਰ, ਘਰੇ ਕਾਪੀ ਤੇ ਲਿਖੀ ਹੋਈ ਹੈ, ਕਾਪੀ ਦਿਖਾ।
ਕਿਹੜਾ ਸੀਮਨ ਲੱਗਿਆ ਇਹਦੇ?
ਇਹ ਸਰਕਾਰੀ ਵਧੀਆ ਹਸਪਤਾਲ ਪਤਾ ਸੀ ਡਾਕਟਰ ਤੋਂ ਜੀ।
ਠੀਕ ਹੈ, ਕਿੰਨਾ ਦੁੱਧ ਚੱਲੀ ਹਾਈਐਸਟ ਤੇ?
ਇਹ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਹਰਿਆਣੇ 'ਚੋਂ ਆਪਾਂ ਲੈ ਕੇ ਆਏ ਸੀ ਦੋਨੇ ਜੋੜਾ ਜੀ, ਇਕੱਠੇ ਹੀ ਲੈ ਕੇ ਆਏ ਸੀਗੇ ਜੀ।
ਠੀਕ ਹੈ, ਇਕੱਠਾ ਲੈ ਕੇ ਆਏ ਜੋੜਾ। ਠੀਕ ਹੈ, ਹੁਣ ਇੱਕ ਆਪਾਂ ਰੱਖਣੀ, ਇੱਕ ਵੇਚਣੀ ਹੈ।
ਹਾਂਜੀ, ਉਹ ਡੇਢ ਕੁ ਮਹੀਨਾ ਰਹਿ ਗਿਆ, ਮੈਂ ਕਿਹਾ ਚੱਲ ਇੱਕ ਤਾਜ਼ੀ ਪਾ ਲਾਂਗੇ ਇਹਨੂੰ ਦੇ ਕੇ, ਜੇ ਚੰਗੇ ਪੈਸੇ ਆਪਣੇ ਵਿਕ ਗਈ, ਚੰਗੀ ਕੀਮਤ ਤੇ ਆਪਣੀ ਲਿਆਂਦੀ ਹੋਈ ਹੈ ਪਹਿਲਾਂ।
ਠੀਕ ਹੈ, ਕੀ ਰੇਟ ਰਹੂ ਚੰਗੀ ਕੀਮਤ ਵਾਲਾ?
ਇਹਦਾ ਜੀ ਇੱਕ ਲੱਖ ਬਾਈ ਹਜ਼ਾਰ ਰੁਪਏ ਦੀ ਹਾਂ ਨਾ ਹੀ ਆ ਬਸ। ਜੇ ਕਿਸੇ ਨੂੰ ਪਸੰਦ ਆ ਤਾਂ ਫੋਨ ਲਾ ਲਵੇ, ਆਪਾਂ ਨੂੰ ਕੋਈ ਵੇਚਣ ਦੀ ਹੈ ਨੀ ਗੀ।
ਪੰਦਰਾਂ ਸਤਾਰਾਂ ਵਾਲਾ ਨਾਲ ਆਵੇ।
ਮੈਂ ਕਹਿੰਦਾ ਜੀ ਜਮਾ ਹੀ ਨਹੀਂ।
ਤੇ ਹੁਣ ਦੁੱਧ ਕਿੰਨਾ ਕਾ?
ਹੁਣ ਇਹ ਕਿਲੋ ਡੇਢ ਕਿਲੋ ਥਣ ਸਾਫ ਕਰਦੇ ਆ ਇੱਕ ਦਿਨ ਛੱਡ ਕੇ, ਵੀ ਇਹ ਥਣ ਸਾਫ ਸਾਫ ਕਿਲੋ ਡੇਢ ਕਿਲੋ ਹਜੇ ਵੀ ਕੱਢੂਗੀ, ਜਿਵੇਂ ਮਰਜ਼ੀ ਚਵਾਈ ਕਰ ਲਈ।
ਠੀਕ ਹੈ, ਠੀਕ ਹੈ, ਕਹਿੰਦਾ ਵਾ ਤਿੰਨ ਸਾਢੇ ਤਿੰਨ ਮਹੀਨੇ ਸੂਣ ਚ ਰਹਿ ਗਏ ਇਹਦੇ, ਤੇ
ਹਾਂਜੀ, ਪੂਰੀ ਤਰੀਕ ਲਿਖੀ ਹੋਈ ਆ ਕਾਪੀ ਦਾ, ਆਪਾਂ ਕਾਪੀ ਦਿਖਾ ਦਾਂਗੇ ਪੂਰੀ।
ਮੰਨ ਲਾ ਘੂਰ ਘਰ ਕੇ ਥਣ ਪਾਸ ਕਰਾ ਕੇ ਦੇਵਾਂਗੇ ਇਕੱਲੇ।
ਨਾ ਨਾ ਉਹ ਉਹੀ ਖੜ ਜਾਂਦੇ ਆ, ਮਾੜੇ ਮੂਹਰੇ ਖੜੋ ਜੀ, ਰਾਇਆਂ ਕੋਈ ਟੀਕਾ ਹੀ ਲਾਉਣਾ, ਕੁਛ ਨਹੀਂ ਕਰਨਾ, ਜਦੋਂ ਮਰਜ਼ੀ। ਹੁਣ ਵੀ ਥਣ ਭਰੀ ਖੜੀ ਆ ਵੀ ਚਾਹੇ ਅੱਜ ਕੱਲ ਕਰੇ ਹੋਇਆ, ਕੱਲ ਨੂੰ ਫੇਰ ਕਰਨੇ ਆ।
ਠੀਕ ਆ, ਬੱਚਾ ਵਧੀਆ ਪਾਉਂਦੀ ਹੈ।
ਹਾਂਜੀ, ਕੱਟਾ ਸੀ ਮਗਰੇ ਦੇ ਦਿੱਤਾ ਹੁਣ ਹੁਣ ਕਹ ਕੱਲ।
ਠੀਕ ਹੈ, ਮਤਲਬ ਪਾਲਕ ਜੀ ਲੱਗਿਆ ਕੱਟਾ।
ਹਾਂਜੀ ਹਾਂਜੀ,
ਤੋਰ ਦੀ ਬਾਰੇ ਬਾਹਰ ਨੂੰ। ਤੇ ਚੋਣ ਚਵਾਦੀ ਕਿਵੇਂ ਆ?
ਪੂਰਾ ਓਕੇ ਜੀ। ਹੁਣ ਵੀ ਦੁੱਧ ਕੱਢੂ ਕਿਲੋ ਡੇਢ ਕਿਲੋ, ਦੋ ਕਿਲੋ ਨੂੰ ਕੱਢ ਦਿੰਦੀ ਹੈ ਜੀ।
ਠੀਕ ਹੈ,
ਮੈਂ ਤਾਂ ਕਹਿੰਦਾ ਵੀ ਮਚਾ ਦੇਵੇ।
ਤਾਜੀ ਦਾ ਚੋਇਆ ਨੈਟ ਸੋਲਾਂ ਕਿਲੋ।
ਹਾਂਜੀ, ਸੋਲਾਂ ਸਤਾਰਾਂ ਤਾਜੀ ਜਮਾ ਪੀਕ ਤੇ।
ਠੀਕ ਹੈ। ਸੋ ਵੀਰੋ ਤੇਲ ਜਮਾ ਜੈਡ ਬਲੈਕ ਆ ਤੇ ਬੈਕ ਸਾਈਡ ਤੋਂ ਦੇਖੋ ਸਾਹਮਣੇ ਵਰਗੀ ਪਈ ਆ, ਰਾਜੀ ਪਲੀ ਪੁਲੀ ਬੜੀ ਤਕੜੀ ਆ। ਤੇ ਬਾਕੀ ਇਹਨੂੰ ਟਾਈਮ ਤਿੰਨ ਸਾਢੇ ਤਿੰਨ ਮਹੀਨੇ ਵਧੀਆ ਖੁੱਲਾ ਟਾਈਮ ਮਿਲ ਜਾਣਾ ਤੇ ਮੂਹਰੇ ਚੰਗੀ ਕੀਮਤ ਚ ਵਿਸਾਖੀ ਦੇ ਨੇੜੇ ਜਾ ਕੇ ਸੂਣਾ ਇਹਨੇ ਜਮਾ, ਹਨਾ।
ਹਾਂਜੀ
ਸੋ ਉਦੋਂ ਮੰਨ ਕੇ ਚਲੋ ਜੇ ਕਹਿੰਦਾ ਟਾਈਮ ਤੋਂ ਸੋਕੇ ਨੂੰ ਰੋਤੇ ਸੂਣਾ ਜਾ ਕੇ ਨੇ ਨਜ਼ਾਰੇ ਲਿਆ ਦੂਗੀ। ਤੇ ਰਾਜੀ ਸੰਮੀ ਬੜੀ ਵੀ ਤੇ ਸੀਮਨ ਵੀ ਚੰਗਾ ਲੱਗਾ। ਬਾਕੀ ਮੈਂ ਇਹਦੀ ਬਾਡੀ ਬੂਡੀ ਦੇਖ ਕੇ ਪਤਾ ਲੱਗਦਾ ਕਿ ਦੁੱਧ ਮੈਨੇ ਚੰਗਾ ਹੀ ਪਾਇਆ ਜਮਾ, ਫੁੱਲ ਸਾਈਜ਼ ਦੇ ਵਿੱਚ ਆ। ਚੋਣ ਚਵਾ ਦੀ ਓਕੇ ਆ, ਕਿਲੋ ਖੰਡ ਦੁੱਧ ਚੋ ਕੇ ਥਣ ਪਾਸ ਕਰ ਲਓਗੇ।
ਹਾਂਜੀ, ਦੋਨਾਂ ਦੀ ਸ਼ਾਇਦ ਮੇਰੇ ਫੋਨ 'ਚ ਵੀਡੀਓ ਵੀ ਹੁਣ ਦੋਨਾਂ ਦੀਆਂ ਹਰਿਆਣੇ ਦੀਆਂ, ਮੈਂ ਵੀ ਨੜਿਨਵੇਂ ਪਰਸੈਂਟ ਹੋਣਗੀਆਂ ਹੀ ਫੋਨ 'ਚ ਇਕੱਠੀਆਂ ਜੀ।
ਤੇ ਇਕੱਠੇ ਜੋੜਾ ਲੈ ਕੇ ਆਏ ਸੀਗਾ।
ਹਾਂਜੀ,
ਠੀਕ ਹੈ, ਤੇ ਨੰਬਰ ਐਡਰੈਸ ਬੋਲ ਜੀ ਆਪਣਾ।
ਆਪਣਾ ਇਹ ਹੈਗਾ ਜੀ ਇਕਿਆਸੀ ਨੌ ਸੌ ਅਠਵੰਜਾ ਤਿਰਾਸੀ ਚਾਰ ਤਰਵੰਜਾ, ਪਿੰਡ ਆਂਟਲੂ, ਨਾਂ ਜਗਦੀਪ ਸਿੰਘ ਜੀ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ, ਜ਼ਿਲ੍ਹਾ ਲੁਧਿਆਣਾ। ਤੇ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ।